ਮੈਂ ਨਾ ਇੱਕ ਪੋਸਟ ਪਾਈ ਸੀਗੀ ਕਿ ਸਾਡੀ ਬੱਚੀ ਹੈ ਜਿਹੜੀ ਮੇਰੀ ਭਤੀਜੀ ਆ, ਵੱਡੇ ਬਾਈ ਦੀ ਬੇਟੀ, ਉਹ ਜਰਮਨ ਚੱਲੀ ਆ, ਉਹਦਾ ਜਰਮਨ ਦਾ ਵੀਜ਼ਾ ਆ ਗਿਆ। ਅਤੇ ਉਹਦੀ ਇੱਕ ਮੈਂ ਪੋਸਟ ਪਾਈ ਸੀ ਲਿਖ ਕੇ ਬਈ ਜਿਹੜਾ ਜਰਮਨ ਆ ਉਹ ਫਰੀ ਪੜ੍ਹਾਈ ਲਈ ਦੇ ਰਿਹਾ, ਮੌਕਾ ਦੇ ਰਿਹਾ ਬੱਚਿਆਂ ਨੂੰ ਆਉਣ ਵਾਸਤੇ। ਅਤੇ ਉਹਦੇ ਥੱਲੇ ਨਾ ਕੁਛ ਕਮੈਂਟ ਆਏ ਕਿ ਜਰਮਨ ਫਰੀ ਕਿਉਂ ਦੇਊਗਾ ਜਾਂ ਕਿਵੇਂ ਹੋਊਗਾ। ਤਾਂ ਮੈਂ ਨਾ ਇੱਕ ਗੱਲ, ਮੈਂ ਵੀਡੀਓ ਵੈਸੇ ਤਾਂ ਪੋਸਟ ਦੇ ਵਿੱਚ ਬਹੁਤ ਕੁਝ ਕਲੀਅਰ ਕਰਤਾ ਸੀ, ਪਰ ਮੈਂ ਬਹੁਤ ਸਾਰੇ ਕਮੈਂਟ ਸੀ ਜਿਨ੍ਹਾਂ ਦੇ ਜਵਾਬ ਦੇਣੇ ਚਾਹੂੰਗਾ, ਵਾਕਈ ਦਿਲਚਸਪੀ ਰੱਖਣ ਵਾਲੇ ਜਿਹੜੇ ਹੈਗੇ ਆ ਉਹਨਾਂ ਦੇ ਜਵਾਬ ਦੇਣੇ ਚਾਹੂੰਗਾ। ਤਾਂ ਅਸਲ ਦੇ ਵਿੱਚ ਗੱਲ ਇਹ ਆ ਕਿ ਜਰਮਨ ਦੇ ਵਿੱਚ ਮੈਂ ਉਸ ਵਿਸਥਾਰ 'ਚ ਨਹੀਂ ਜਾਂਦਾ ਜੀ ਜਰਮਨ ਕਿਉਂ ਦੇ ਰਿਹਾ ਕਾਬਲ ਬੱਚਿਆਂ ਨੂੰ, ਕਿਉਂ ਯੋਗ ਬੱਚਿਆਂ ਨੂੰ ਇਹ ਮੌਕਾ ਦੇ ਰਿਹਾ, ਮੈਂ ਉੱਧਰਲੇ ਪਾਸੇ ਨਹੀਂ ਜਾਂਦਾ, ਪਰ ਦੇ ਰਿਹਾ ਮੌਕਾ। ਇਸ ਵਕਤ ਜੇ ਤੁਸੀਂ ਦੇਖੋਗੇ ਸਾਡੀ ਬੇਟੀ ਜਿੱਥੇ ਪੜ੍ਹਦੀ ਹੈ, ਜਿਹੜੀ ਕਲਾਸ ਜੁਆਇਨ ਕੀਤੀ ਹੈ, ਉਹਦੇ ਵਿੱਚ ਅਮਰੀਕਾ ਦੇ ਜੰਮੇ ਪਲੇ ਬੱਚੇ ਵੀ ਉਹਨਾਂ ਦੀ ਕਲਾਸ ਦੇ ਵਿੱਚ ਪੜ੍ਹ ਰਹੇ ਆ। ਤਾਂ ਨੈਚੁਰਲ ਗੱਲ ਹੈ ਕਿ ਉਹਨਾਂ ਨੂੰ ਉੱਥੇ ਮਾਹੌਲ ਵਧੀਆ ਲੱਗਦਾ ਹੋਊਗਾ ਜਾਂ ਪੜ੍ਹਾਈ ਕੁਛ ਆਫਰ ਤਾਂ ਹੋਊਗਾ ਨਾ ਜਰਮਨ ਦਾ, ਜਿਹੜਾ ਅਮਰੀਕਾ ਤੋਂ ਬੱਚੇ ਵੀ ਆ ਰਹੇ ਆ। ਚਲੋ ਆਪਾਂ ਦੂਸਰੇ ਪਾਸੇ ਜਾਂਦੇ ਹਾਂ ਕਿ ਕਿਵੇਂ ਹੁੰਦਾ ਇਹ ਸਾਰਾ ਕੁਛ, ਕਿਵੇਂ ਹੁੰਦਾ। ਤਕਰੀਬਨ ਜਿੰਨਾ ਕੁ ਕੋਈ ਬੱਚਾ 6 ਬੈਂਡ ਲੈਣ ਦੀ ਕਾਬਲੀਅਤ ਰੱਖਦਾ, ਉਹ ਤਕਰੀਬਨ ਇਹਨਾਂ ਦੀ ਲੈਂਗੁਏਜ ਸਿੱਖਣ ਦੀ ਕਾਬਲੀਅਤ ਵੀ ਰੱਖਦਾ। ਤਾਂ ਸਾਰਿਆਂ ਨਾਲੋਂ ਪਹਿਲਾਂ ਸ਼ੁਰੂ ਤੋਂ ਸ਼ੁਰੂ ਕਿਵੇਂ ਹੁੰਦਾ, ਪਲੱਸ 2 ਵਾਲਾ ਵੀ ਜਾ ਸਕਦਾ, BA ਵਾਲਾ ਵੀ ਜਾ ਸਕਦਾ, MA ਵਾਲਾ ਵੀ ਜਾ ਸਕਦਾ। ਜਿਹੜੀ ਗੱਲ ਆ ਕਿ ਇਹਨਾਂ ਦੀ ਲੈਂਗੁਏਜ ਕੌਣ ਸਿਖਾਉਂਦਾ, ਕਿਤੇ ਨਹੀਂ ਜਾਣਾ ਪੈਂਦਾ। ਸਾਡੀ ਬੱਚੀ ਨੇ ਔਨਲਾਈਨ ਕਲਾਸਾਂ ਲਾਈਆਂ ਸੀ ਜਾਂ YouTube ਤੋਂ ਸਿੱਖਿਆ ਸੀਗਾ, ਜਾਂ ਜਿਹੜੀ ਉਹ ਨਹੀਂ ਹੁੰਦੀ, ਕੀ ਕਹਿੰਦੇ ਹੁੰਦੇ ਆ ਆਪਣੀ ਉਹ ਜਿਹੜੀ ਬੋਲਦੀ ਜੀ ਹੁੰਦੀ ਹੈ ਅਲੈਕਸਾ, ਹੈ ਨਾ, ਅਲੈਕਸਾ ਹੀ ਹੁੰਦੀ ਹੈ ਨਾ, ਉਹ ਅਲੈਕਸਾ ਸੀਗੀ, ਉਹ ਲਿਆਂਦੀ ਸੀ, ਉਹਦੇ ਨਾਲ ਉਹ ਜਰਮਨ ਭਾਸ਼ਾ 'ਚ ਗੱਲਬਾਤ ਕਰਦੀ ਰਹਿੰਦੀ ਸੀ, ਉਹਦੇ ਨਾਲ ਸਵਾਲ ਜਵਾਬ ਕਰਦੀ ਰਹਿੰਦੀ ਸੀ, ਤਾਂ ਉਹਦੇ ਨਾਲ ਵੀ ਬਹੁਤ ਮਦਦ ਹੁੰਦੀ ਹੈ, ਠੀਕ ਹੈ ਕਿ ਨਹੀਂ। ਤਾਂ ਉਹਦਾ ਪਹਿਲਾਂ A1 test ਦੇਣਾ ਪੈਂਦਾ, ਫਿਰ A2, A2
B1, B2, A1 ਫਿਰ
ਨਹੀਂ A1, A2, ਫਿਰ B1, B2। ਪਹਿਲਾਂ A1 ਦੇਣਾ ਪੈਂਦਾ ਪੁੱਤ, ਤਾਂ A1 test ਦੇਣਾ ਪੈਂਦਾ ਪਹਿਲਾਂ, ਫਿਰ A2 ਦੇਣਾ ਪੈਂਦਾ। ਫਿਰ ਜਦੋਂ ਤੁਸੀਂ B1 clear ਕਰ ਜਾਂਦੇ ਤਾਂ ਤੁਸੀਂ ਉੱਥੇ ਲੈਂਗੁਏਜ ਸਿੱਖਣ ਲਈ ਐਲੀਜੀਬਲ ਹੋ ਜਾਂਦੇ ਆ, ਨਾ ਕਿ ਪੜ੍ਹਨ ਲਈ ਹੋ ਜਾਂਦੇ ਆ। ਪਹਿਲੀ ਗੱਲ ਤਾਂ ਇਹ ਕਲੀਅਰ ਕਰਨ ਵਾਲੀ ਆ। ਜੇ ਤਾਂ ਕੋਈ B2 ਕਰ ਜੂਗਾ ਤਾਂ ਉਹਨੂੰ ਉੱਥੇ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਜੂਗੀ, ਹੈਂ।
ਉਹ 13ਵੀਂ ਆ ਜੇ ਆ 13ਵੀਂ।
ਹਾਂ ਵੀ ਜੇ ਤੁਸੀਂ ਮਤਲਬ B1 ਕਰ ਜਾਂਦੇ ਤਾਂ B2 ਕਰਨ ਲਈ ਜਾਓਗੇ ਤਾਂ ਜ਼ਿਆਦਾਤਰ ਜਿਹੜਾ ਵੀਜ਼ਾ ਏ, ਜਿਹੜਾ ਪਹਿਲਾਂ 1 ਸਾਲ ਦਾ ਵੀਜ਼ਾ ਮਿਲਦਾ, ਉਹ ਤੁਹਾਨੂੰ ਉੱਥੇ ਲੈਂਗੁਏਜ ਸਿੱਖਣ ਦਾ ਵੀਜ਼ਾ ਮਿਲਦਾ। ਪੜ੍ਹਾਈ ਮਤਲਬ ਤੁਹਾਨੂੰ ਸਕੂਲ ਹੋਊਗਾ ਉੱਥੇ, ਤੁਹਾਡਾ ਸਕੂਲਿੰਗ ਹੋਊਗੀ ਪਹਿਲਾਂ। ਜੇ ਤੁਸੀਂ ਸਕੂਲਿੰਗ ਨੂੰ ਪਾਸ ਕਰ ਦਿਓਗੇ, ਉੱਥੇ B2 ਕਰ ਜਾਓਗੇ, ਤਾਂ ਫਿਰ ਤੁਹਾਨੂੰ ਉਹ ਕਾਲਜ ਦੇ ਵਿੱਚ ਐਡਮਿਸ਼ਨ ਦੇਣਗੇ। ਇਹ ਸਭ ਤੋਂ ਪਹਿਲਾਂ ਕਲੀਅਰ ਕਰਨ ਵਾਲੀ ਗੱਲ ਆ। ਦੂਸਰੀ ਗੱਲ, ਖਰਚਾ ਕਿੰਨਾ ਕੁ ਆ ਜਾਂਦਾ, ਮਤਲਬ ਇਹ ਮੈਂ ਤੁਹਾਨੂੰ ਇੱਕ ਬੇਸਿਕ ਜਾਣਕਾਰੀ ਦੇ ਰਿਹਾ।
ਤਾਂ ਦੂਸਰੀ ਗੱਲ, ਜਿਹੜਾ ਖਰਚਾ ਆ ਜਾਂਦਾ, ਮੈਂ ਤੁਹਾਨੂੰ ਦੱਸਦਾ ਗੱਲ ਕਿ ਉੱਥੋਂ ਦੇ ਕਾਲਜ ਆ ਜਿਹੜੇ, ਉਹ ਫੀਸ ਨਹੀਂ ਲੈਂਦੇ ਜੇ ਉਹਨਾਂ ਦੀ ਲੈਂਗੁਏਜ ਨੂੰ ਅਸੀਂ ਪਾਸ ਕਰਦੇ ਹਾਂ। ਇਹ ਗੱਲ ਪੱਕੀ ਆ, 100% ਆ। ਜੇ ਤੁਸੀਂ ਪਾਸ ਨਹੀਂ ਕਰਦੇ ਲੈਂਗੁਏਜ, ਤਾਂ ਜੇ ਤੁਸੀਂ ਥੋੜ੍ਹੇ ਜਿਹੇ ਪਿੱਛੇ ਰਹਿ ਜਾਂਦੇ, ਲੈਂਗੁਏਜ ਪਾਸ ਨਹੀਂ ਕਰਦੇ, ਜੇ ਤੁਸੀਂ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਤਾਂ ਤੁਸੀਂ ਉੱਥੇ ਪ੍ਰਾਈਵੇਟ ਕਾਲਜ ਦੇ ਵਿੱਚ ਦਾਖਲਾ ਲੈ ਸਕਦੇ, ਫਿਰ ਤੁਹਾਨੂੰ ਫੀਸ ਵੀ ਭਰਨੀ ਪੈਂਦੀ ਆ। ਇਹ ਵੀ ਗੱਲ ਪੱਕੀ ਆ। ਜਿਹੜੀ ਗੱਲ ਹੈਗੀ ਆ ਬਈ ਜੇ ਤੁਸੀਂ ਮੰਨ ਕੇ ਚੱਲੋ ਉਸ ਲੈਂਗੁਏਜ ਨੂੰ ਉੱਥੇ ਪਾਸ ਨਹੀਂ ਕੀਤਾ, ਤਾਂ ਤੁਸੀਂ ਉੱਥੇ ਵਾਪਸ ਵੀ ਭੇਜੇ ਜਾ ਸਕਦੇ ਆ, ਠੀਕ ਹੈ ਕਿ ਨਹੀਂ? ਜਿਹੜੀ ਗੱਲ ਹੈਗੀ ਆ ਖਰਚੇ ਦੀ, ਫੇਰ ਵੀ ਖਰਚਾ ਕਿੰਨਾ ਆਉਂਦਾ? ਤਾਂ ਅੰਬੈਸੀ ਫੀਸ ਹੋ ਗਈ, ਉਹ ਲੱਗਣੀ ਲੱਗਣੀ, ਉਹ ਸਾਰੇ ਦੇਸ਼ਾਂ ਦੀ ਲੱਗਦੀ ਲੱਗਦੀ ਆ, ਠੀਕ ਹੈ ਕਿ ਨਹੀਂ? ਟਿਕਟ ਹੋ ਗਈ ਜਾਣ ਦੀ, ਉਹ ਲੱਗਣੀ ਲੱਗਣੀ ਆ। 3 ਤੋਂ 4 ਲੱਖ ਰੁਪਈਆ ਤੁਹਾਨੂੰ ਨਾਲ ਬੱਚੇ ਨੂੰ ਦੇ ਕੇ ਭੇਜਣਾ ਪੈਂਦਾ। ਕਿਵੇਂ ਦੇ ਕੇ ਭੇਜਣਾ ਪੈਂਦਾ? ਕਿ ਜਿਵੇਂ ਮੰਨ ਕੇ ਚੱਲੋ ਬੱਚੇ ਨੇ ਉੱਥੇ ਜਾ ਕੇ ਰੂਮ ਰੈਂਟ 'ਤੇ ਲੈਣਾ, ਤਾਂ ਰੂਮ ਦਾ ਜਿਹੜਾ ਕਿਰਾਇਆ ਉੱਥੋਂ ਦਾ ਉਹ ਤਕਰੀਬਨ 500 ਤੋਂ 600 ਯੂਰੋ ਕਿਰਾਇਆ ਹੈਗਾ, ਠੀਕ ਹੈ ਕਿ ਨਹੀਂ? ਤਾਂ 400 ਯੂਰੋ ਤਕਰੀਬਨ ਬੱਚਾ ਉੱਥੇ ਖਾਊਗਾ ਵੀ, ਮਹੀਨੇ ਦੇ ਵਿੱਚ ਖਾਊਗਾ ਵੀ, ਠੀਕ ਆ ਨਾ? ਬੱਸ ਪਾਸ ਸਟੂਡੈਂਟ ਦਾ, ਜਿਵੇਂ ਆਪਣੇ ਬੱਚਿਆਂ ਦੇ ਬੱਸ ਪਾਸ ਬਣ ਜਾਂਦੇ ਹੁੰਦੇ ਆ, ਐਵੇਂ ਬਣ ਜਾਂਦੇ ਆ ਉੱਥੇ। ਸਿਮ ਜਾਂਦਿਆਂ ਨੂੰ ਮਿਲ ਜਾਂਦਾ। ਜਿਹੜਾ ਆਪਾਂ 11 ਲੱਖ ਰੁਪਈਆ, ਤਕਰੀਬਨ 11 ਕਹਿ ਰਹੇ ਹਾਂ, ਵੱਧ ਵੀ ਸਕਦਾ, ਯੂਰੋ ਦੇ ਰੇਟ ਤੇ ਉਹਨਾਂ ਘੱਟ ਵੀ ਸਕਦਾ, ਤਾਂ ਉਹ 11 ਲੱਖ ਜਿਹੜਾ ਆਪਾਂ ਖਾਤੇ 'ਚ ਬੱਚੇ ਦੇ ਜਮ੍ਹਾਂ ਕਰਾਉਂਦੇ ਆ, ਉਹ 11 ਲੱਖ ਰੁਪਈਆ ਤੁਹਾਡੇ ਬੱਚੇ ਨੂੰ 5-500 ਯੂਰੋ, 1000-1000 ਯੂਰੋ ਕਰਕੇ ਮਿਲ ਜਾਣਾ ਹੁੰਦਾ। ਉਹ ਤੁਹਾਡੇ ਬੱਚੇ ਨੂੰ ਉੱਥੇ ਖਰਚਾ ਮਿਲਣਾ, ਠੀਕ ਹੈ ਕਿ ਨਹੀਂ? ਇਹ ਹੋ ਗਿਆ ਮਤਲਬ ਓਨਾ ਖਰਚਾ ਜਿਹੜਾ ਤੁਹਾਨੂੰ ਉੱਥੇ ਮਤਲਬ ਤੁਹਾਡਾ ਹੋਣਾ ਹੀ ਹੋਣਾ, ਠੀਕ ਹੈ ਕਿ ਨਹੀਂ? ਵੀ ਜਿਹਨੂੰ ਆਪਾਂ ਫ੍ਰੀ ਪੜ੍ਹਾਈ ਦੇ ਵਿੱਚ ਵੀ ਇੰਨਾ ਖਰਚਾ, ਤੁਸੀਂ 14 ਤੋਂ 15 ਲੱਖ ਰੁਪਈਆ ਹੋਣਾ ਹੀ ਹੋਣਾ। ਜਦੋਂ ਤੁਸੀਂ ਕਾਲਜ ਦੇ ਵਿੱਚ ਬੱਚਾ ਪੜ੍ਹਨ ਲੱਗ ਗਿਆ, ਤਾਂ ਕਾਲਜ ਦੇ ਵਿੱਚ ਉਹਨੂੰ ਸਕਾਲਰਸ਼ਿਪ ਵੀ ਮਿਲਦੀ ਆ, ਜੇ ਬੱਚਾ ਕਾਬਲੀਅਤ ਦੇ ਨਾਲ ਚੰਗੀ ਲੈਂਗੁਏਜ ਦੇ ਵਿੱਚੋਂ ਵਧੀਆ ਲੈਂਗੁਏਜ ਨੂੰ ਪਾਸ ਕਰਕੇ ਅਤੇ ਉਹਨਾਂ ਦੀ ਮਤਲਬ ਸਟੱਡੀ ਨੂੰ ਵਧੀਆ ਤਰੀਕੇ ਨਾਲ ਪੜ੍ਹਦਾ, ਤਾਂ ਉਹਨੂੰ ਸਕਾਲਰਸ਼ਿਪ ਵੀ ਦਿੰਦੇ ਆ ਕਾਲਜ। ਇੱਥੋਂ ਤੱਕ ਆਪਸ਼ਨ ਆ। ਲੋਕ ਤਾਂ ਫ੍ਰੀ ਦੀ ਗੱਲ ਕਰਦੇ ਆ, ਸਕਾਲਰਸ਼ਿਪ ਤੱਕ ਵੀ ਮਿਲਦੀ ਆ ਜਿਹੜੇ ਬੱਚੇ ਵਾਕਈ ਪੜ੍ਹਨ ਦੇ ਕਾਬਲ ਹੁੰਦੇ ਆ। ਬਹੁਤ ਸਾਰੇ ਸੱਜਣ ਕਹਿ ਰਹੇ ਸੀ ਕਿ ਤੁਸੀਂ ਬੱਚੀ ਨੂੰ ਕਿਉਂ ਭੇਜਿਆ, ਤੁਸੀਂ ਇੱਥੇ ਸੈਟਲ ਕਰ ਸਕਦੇ। ਹਾਂ, ਇੱਥੇ ਹੀ ਸੈਟਲ ਕਰਨ ਵਾਸਤੇ ਅਸੀਂ ਬੱਚੀ ਨੂੰ ਭੇਜਿਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਬੱਚੀ ਜਰਮਨ ਦੇ ਵਿੱਚ ਪੜ੍ਹ ਕੇ ਆਵੇ। ਅਸੀਂ ਚੰਗੀ ਲੈਂਗੁਏਜ, ਚੰਗੀ ਮਤਲਬ ਉੱਥੇ ਪੜ੍ਹਾਈ ਕਰਾਉਣੀ ਚਾਹੁੰਦੇ ਹਾਂ। ਤਾਂ ਅਸੀਂ ਚਾਹੁੰਦੇ ਹਾਂ ਸੱਚੀ ਅੱਜ ਦੇ ਦਿਨ ਮਕਸਦ ਸਾਡਾ ਇਹੀ ਹੈ ਕਿ ਸਾਡੀ ਬੱਚੀ ਇੱਥੇ ਆਵੇ ਅਤੇ ਅਸੀਂ ਇੱਕ ਚੰਗੀ ਉਹਨੂੰ ਸੈਟਲ ਜ਼ਿੰਦਗੀ ਦੇਈਏ। ਮਤਲਬ ਅਸੀਂ ਉਵੇਂ ਨੀਗਾ ਕਿ ਬਾਹਰਲੇ ਮੁਲਕ 'ਚ ਕਿਸੇ 'ਚ ਵੀ ਪੈਰ ਧਰਾਵਾ ਕਰਨ ਵਾਸਤੇ ਭੇਜਿਆ, ਅਸੀਂ ਭੇਜਿਆ ਕਿ ਸਾਡੀ ਬੱਚੀ ਸਿੱਖ ਕੇ ਆਵੇ ਤਾਂ ਅਸੀਂ ਸੱਚੀ ਇੱਥੇ ਹੀ ਕੁਛ ਕਰੀਏ, ਇਹੀ ਸੋਚ ਕੇ ਅਸੀਂ ਬੱਚੀ ਨੂੰ ਭੇਜਿਆ। ਅਤੇ ਜ਼ਿਆਦਾਤਰ ਜਰਮਨ ਲੋਕ ਜਾਂਦੇ ਵੀ ਇੰਜੀਨੀਅਰਿੰਗ ਕਰਨ, ਨਰਸਿੰਗ ਕਰਨ, ਡਾਕਟਰੀ ਕਰਨ, ਇਸੇ ਕਰਕੇ ਜਾਂਦੇ ਆ ਕਿ ਉਹ ਆਪਦੇ ਦੇਸ਼ 'ਚ ਆ ਕੇ ਕਰਨ। ਅਮਰੀਕਾ ਵਾਲੇ ਵੀ ਇਸੇ ਕਰਕੇ ਜਾਂਦੇ ਆ ਕਿਉਂਕਿ ਉੱਥੇ ਸੱਚੀ ਪੜ੍ਹਾਈ ਬਹੁਤ ਵਧੀਆ ਪੜ੍ਹਾਈ ਹੈਗੀ ਆ। ਪੜ੍ਹਾਈ ਦੇ ਨਾਲ ਪੜ੍ਹਾਈ ਨਾਲ ਸੰਬੰਧਿਤ ਹੀ ਕੰਮ ਵੀ ਮਿਲ ਜਾਂਦਾ ਉੱਥੇ, ਠੀਕ ਹੈ ਕਿ ਨਹੀਂ? ਇਹ ਸੀਗੀ ਜਾਣਕਾਰੀ। ਬਾਕੀ ਜਿਹੜੀ ਹੈਗੀ ਆ ਗੱਲ ਕਿ ਆਪਾਂ ਨੂੰ ਇਸ ਮਸਲੇ 'ਤੇ ਮਦਦ ਕਿਹਨੇ ਕੀਤੀ, ਮੇਰਾ ਬਹੁਤ ਪਿਆਰਾ ਦੋਸਤ ਵੀ ਆ ਬਾਈ ਰਾਜਪਾਲ ਹੋਣੀ, ਤੇ ਅਸੀਂ ਪੁਰਾਣੇ ਜਾਣਦੇ ਵੀ ਆ, ਲੁਧਿਆਣੇ ਦੇ ਵਿੱਚ ਕੰਮ ਕਰਦੇ ਆ। ਮੈਂ ਇੱਕ ਗੱਲ ਤੁਹਾਨੂੰ ਫੇਰ ਕਹਿ ਦਿੰਦਾ, ਮੈਂ ਨੰਬਰ ਵੀ ਜ਼ਰੂਰ ਦਊਂਗਾ ਉਹਨਾਂ ਦਾ ਸਕਰੀਨ ਤੇ, ਕਿ ਉੱਥੇ ਉਹ ਐਂ ਨੀਗਾ ਕਿ ਉਹਨਾਂ ਨੂੰ ਫਾਈਲਾਂ ਚਾਹੀਦੀਆਂ ਜੀ, ਫੜ ਫੜ ਪੈਸੇ ਰੱਖ ਲਏ। ਸੱਚੀ ਜਿਹੜੇ ਬੰਦੇ ਦਾ ਉਹ, ਮੈਂ ਉਹਨਾਂ ਦੀਆਂ ਇਨਕੁਆਰੀਆਂ ਤੋਂ ਦੇਖਿਆ ਕਿ ਉਹ 50% ਲੋਕਾਂ ਨੂੰ ਜਵਾਬ ਦੇ ਦਿੰਦੇ ਆ ਕਿ ਭਾਈ ਤੇਰਾ ਕੇਸ ਲੱਗਣਾ ਨਹੀਂ, ਜ਼ਿਆਦਾ ਨੂੰ ਹੀ ਜਵਾਬ ਦੇ ਦਿੰਦੇ ਆ।
ਇੱਕ ਸਲੋ ਆ ਥੋੜ੍ਹਾ ਜਿਹਾ ਪ੍ਰੋਸੈਸ।
ਠੀਕ ਆ ਕਿ ਨਹੀਂ? ਹਾਂ, ਇੱਕ ਗੱਲ ਹੋਰ ਕਿ ਇਸ ਕੰਮ ਲਈ ਟਾਈਮ ਲੱਗ ਜਾਂਦਾ, ਬਹੁਤ ਵਾਰੀ ਉਹਨਾਂ ਦੇ ਬਾਇਓਮੈਟ੍ਰਿਕ ਨਿਕਲਣ ਨੂੰ ਟਾਈਮ ਲੱਗ ਜਾਂਦਾ, ਬਹੁਤ ਸਮਾਂ, ਮਤਲਬ ਜਿਵੇਂ ਆਪਾਂ ਕਈ ਵਾਰੀ ਕੈਨੇਡਾ ਦਾ ਕਹਿੰਦੇ ਸੀ ਵੀ ਮਹੀਨੇ 'ਚ ਆ ਗਿਆ, 20 ਦਿਨਾਂ 'ਚ ਆ ਗਿਆ, ਤਾਂ ਉਵੇਂ ਨਹੀਂ, ਇਹਦੇ ਲਈ ਥੋੜ੍ਹਾ ਟਾਈਮ ਲੱਗਦਾ, ਇੰਤਜ਼ਾਰ ਕਰਨਾ ਪੈਂਦਾ, ਪਰ ਇਹਦੇ ਰਿਜ਼ਲਟ ਹੈਗੇ ਆ। ਮੈਂ ਐਂ ਨਹੀਂ, ਬਹੁਤ ਸਾਰਾ ਇੱਕ ਕਮੈਂਟ ਆਇਆ ਸੀ, ਉਹਨੇ ਲਿਖਿਆ ਸੀਗਾ ਕਿ ਯਾਰ ਤੁਹਾਡੇ ਹੀ ਬੱਚੇ ਕਾਬਲ ਆ, ਲੋਕਾਂ ਦੇ ਬੱਚੇ ਕਾਬਲ ਨਹੀਂ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀਰੇ ਕਿ ਉੱਥੇ ਪੜ੍ਹਨ ਵਾਲਾ ਜਾਂਦਾ। ਇਹ ਗੱਲ ਦਾ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਬੱਚੀ ਕਾਬਲ ਸੀ ਸੱਚੀ। ਉੱਥੇ ਜੇ ਤੁਸੀਂ ਕਹੋਗੇ ਨਾ ਵੀ ਕੈਨੇਡਾ ਜਿਵੇਂ ਹਰੇਕ ਬੰਦੇ ਦੀ ਫਾਈਲ ਲੱਗ ਜਾਂਦੀ ਸੀ, ਉੱਥੇ ਹਰੇਕ ਬੰਦੇ ਦੀ ਫਾਈਲ ਲੱਗ ਜਾਊਗੀ, ਨਹੀਂ ਲੱਗਣੀ। ਉੱਥੇ ਤੁਹਾਡੇ ਬੱਚੇ ਨੂੰ ਸੱਚੀ ਪੜ੍ਹਾਈ ਦੇ ਵਿੱਚ ਪੂਰਾ ਕਾਬਲ ਬਣ ਕੇ, ਸੱਚੀ ਪੜ੍ਹਾਈ ਦਾ ਨਿਸ਼ਾਨਾ ਲੈ ਕੇ, ਸੱਚੀ ਪੜ੍ਹ ਕੇ ਪਾਸ ਹੋਣ ਦੇ ਨਿਸ਼ਾਨੇ ਨਾਲ ਹੀ ਅੱਗੇ ਜਾਣਾ ਪਊਗਾ। ਜੇ ਉੱਥੇ ਵੀ ਤੁਸੀਂ ਆਪਦਾ ਕਰੀਅਰ ਸੈੱਟ ਕਰਨਾ ਚਾਹੁੰਦੇ ਆ, ਤੁਸੀਂ ਉੱਥੇ ਪੱਕਾ ਹੋਣਾ ਚਾਹੁੰਦੇ ਆ, ਤਾਂ ਜਰਮਨ ਇਸੇ ਕਰਕੇ ਹੀ ਫ੍ਰੀ ਪੜ੍ਹਾਈ ਦਾ ਆਫਰ ਦੇ ਰਿਹਾ, ਕਿਉਂਕਿ ਉੱਥੇ ਨੌਜਵਾਨਾਂ ਦੀ ਸੰਖਿਆ ਘੱਟ ਆ ਅਤੇ ਉਹ ਚਾਹੁੰਦੇ ਆ ਕਿ ਦੁਨੀਆ ਦੇ ਵਿੱਚੋਂ ਪੂਰੇ ਛਾਂਟਵੇਂ ਨੌਜਵਾਨ ਆਉਣ, ਉਹਨਾਂ ਨੂੰ ਅਸੀਂ ਨੌਕਰੀਆਂ ਦੇਈਏ, ਅਸੀਂ ਆਪਦੇ ਦੇਸ਼ ਨੂੰ ਲੈ ਕੇ, ਕਿਉਂਕਿ ਟੈਕਨੋਲੋਜੀ ਮਤਲਬ ਜਰਮਨ, ਅਤੇ ਉਹ ਟੈਕਨੋਲੋਜੀ ਵਾਲੇ ਦੇਸ਼ ਨੂੰ ਅੱਗੇ ਲੈ ਕੇ ਵਧਣਾ ਚਾਹੁੰਦੇ ਆ, ਤਾਂ ਉਹ ਟੈਕਨੀਕਲ ਬੱਚਿਆਂ ਨੂੰ ਸੱਦਦੇ ਆ, ਆਫਰ ਦਿੰਦੇ ਆ ਪੜ੍ਹਾਈ ਦਾ।